ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਂਦੇ ਆ ਸੋਇਆਬੀਨ ਦੀਆਂ ਵੜੀਆਂ। ਸਭ ਤੋਂ ਪਹਿਲਾਂ ਆਪਾਂ ਵੜੀਆਂ ਪਾਣੀ ਦੇ ਵਿੱਚ ਡੁਬੋ ਦੇਣੀਆਂ। ਇਹਨਾਂ ਨੂੰ ਕੁਝ ਟਾਈਮ ਲਈ ਪਾਣੀ ਦੇ ਵਿੱਚ ਡੁਬੋ ਕੇ ਰੱਖ ਦੇਣਾ ਹੈ। ਉਸ ਤੋਂ ਬਾਅਦ ਆਪਾਂ ਪਿਆਜ਼ ਲੈ ਲੈਣੇ ਆ। ਲਸਣ ਤੇ ਪਿਆਜ਼ ਆਪਾਂ ਜਿਹੜੇ ਉਹ ਮਿਕਸੀ ਦੇ ਵਿੱਚ ਮਿਕਸ ਕਰ ਲੈਣੇ ਆ। ਹਾਂਜੀ, ਹੁਣ ਆਪਾਂ ਵੜੀਆਂ ਪਾਣੀ ਦੇ ਵਿੱਚੋਂ ਬਾਹਰ ਕੱਢ ਲਈਆਂ ਤੇ ਉਸ ਦੇ ਵਿੱਚ ਆਪਾਂ ਨਮਕ ਮਿਲਾ ਦੇਣਾ ਹੈ, ਹਲਦੀ ਪਾਊਡਰ ਮਿਲਾਉਣਾ ਹੈ। ਉਸ ਤੋਂ ਬਾਅਦ ਆਪਾਂ ਇਹ ਲਾਲ ਮਿਰਚ ਪਾਊਡਰ ਜਿਹੜਾ ਉਹ ਪਾਉਣਾ ਹੈ ਤੇ ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਆ ਜਿਹੜਾ, ਕਾਲੀ ਮਿਰਚ ਪਾਊਡਰ ਆ ਜਿਹੜਾ ਉਹ ਲੈ ਲੈਣਾ ਹੈ ਤੇ ਇੱਕ ਕਟੋਰੀ ਦਹੀਂ ਲੈਣੀ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਵੜੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣੀਆਂ, ਇਹਨਾਂ ਚੰਗੀ ਤਰ੍ਹਾਂ ਰਲਾ ਲੈਣਾ ਸਮਾਨ ਨੂੰ ਤੇ ਕੁਝ ਟਾਈਮ ਲਈ ਜਿਹੜਾ ਇਹਨਾਂ ਨੂੰ ਆਪਾਂ ਢੱਕ ਕੇ ਰੱਖ ਦੇਣਾ ਹੈ। ਹਾਂਜੀ, ਵੜੀਆਂ ਨੂੰ ਆਪਾਂ ਕੁਝ ਟਾਈਮ ਲਈ ਢੱਕ ਕੇ ਰੱਖ ਦਿੱਤਾ ਹੈ ਤੇ ਦੇਖੋ ਵੜੀਆਂ 'ਚ ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਰਚ ਜੂਗਾ। ਇਹ ਕੁਝ ਟਾਈਮ ਲਈ ਰੱਖਣਾ ਹੈ ਕਿਉਂਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਰਚ ਜਾਵੇ ਤੇ ਜਿਹੜੀਆਂ ਵੜੀਆਂ ਵਿੱਚੋਂ ਇਹ ਕੱਚੀਆਂ ਨਾ ਰਹਿਣ। ਹਾਂਜੀ, ਆਪਾਂ ਲਸਣ ਤੇ ਪਿਆਜ਼ ਦਾ ਜਿਹੜਾ ਪੇਸਟ ਤਿਆਰ ਕਰ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਜੀਰਾ ਤੇ ਸਾਬਤ ਧਨੀਆ ਪਾਉਣਾ ਹੈ ਤੇ ਨਾਲ ਹੀ ਆਪਾਂ ਹਰੀ ਮਿਰਚ ਉਹ ਪਾ ਦੇਣੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਹੋਇਆ ਹੈ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਰੋਸਟ ਕਰਕੇ ਉਹਦੇ ਵਿੱਚ ਆਪਾਂ ਜਿਹੜੇ ਆਪਣੇ ਮਸਾਲੇ ਉਹ ਪਾਵਾਂਗੇ, ਜਿਸ ਤਰ੍ਹਾਂ ਕਿ ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਨਮਕ ਆਪਣੇ ਸਵਾਦ ਅਨੁਸਾਰ ਪਾਉਣਾ ਹੈ ਤੇ ਜਾ ਕੇ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਪਾਣੀ ਪਾ ਕੇ ਇਹਨੂੰ ਥੋੜ੍ਹਾ ਟਾਈਮ ਸੇਕਾ ਲਵਾ ਕੇ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਵੜੀਆਂ ਪਾ ਦੇਣੀਆਂ ਹੈ। ਜਿਹੜੀਆਂ ਆਪਾਂ ਵੜੀਆਂ ਦੇ ਵਿੱਚ ਮਸਾਲਾ ਮਿਕਸ ਕੀਤਾ ਸੀ ਉਹ ਵੀ ਪਾ ਦੇਣਾ ਹੈ। ਹਾਂਜੀ, ਤੇ ਇਹਨੂੰ ਆਪਾਂ ਸੇਕਾ ਲਵਾਉਣਾ ਹੈ। ਕੁਝ ਟਾਈਮ ਲਈ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਭੁੰਨ ਲੈਣਾ ਹੈ। ਹਾਂਜੀ, ਟੇਸਟ ਦੇ ਲਈ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਉਣੀ ਹੈ। ਜੇ ਤੁਹਾਡੇ ਕੋਲ ਧਨੀਆ ਧਨੀਆ ਪਾ ਸਕਦੇ ਹੋ ਜਾਂ ਮੇਥੀ ਹੈ ਮੇਥੀ ਪਾ ਸਕਦੇ ਹੋ। ਤੇ ਇਸ ਨਾਲ ਆਪਣੀ ਰੈਸਪੀ ਜਿਹੜੀ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਸਾਡੀ ਰੈਸਪੀ ਚੰਗੀ ਲੱਗੀ, ਲਾਈਕ comment ਜ਼ਰੂਰ ਕਰਿਓ। Thank you.